ਡਾਕਟਰ ਅਮਿਤ, ਪਹਿਲਾਂ ਤਾਂ ਤੁਸੀਂ ਸਟੂਡੀਓ 'ਚ ਆਏ, ਤੁਹਾਡਾ ਸਵਾਗਤ ਹੈ ਜੀ। ਸ਼ੁਰੂਆਤ ਇੱਥੋਂ ਕਰਦੇ ਹਾਂ ਜੀ ਡਾਕਟਰ ਸਾਹਿਬ, ਕਿਉਂਕਿ ਕਣਕ ਜਿਹੜੀ ਹੈ ਨਾਰਥ ਇੰਡੀਆ ਦੀ, ਪੰਜਾਬ ਦੀ ਇੱਕ ਮੁੱਖ ਫਸਲ ਹੈ ਨਾ, ਤੇ ਉਹਦੇ ਵਿੱਚ ਖਾ ਇਹਦੀ ਬਿਜਾਈ ਵੇਲੇ ਸਾਨੂੰ ਬੀਜ ਸੋਧ ਦੀ ਤਾਂ ਬਾਅਦ ਚੋਂ ਗੱਲ ਕਰਾਂਗੇ, ਕਿਹੜੀ ਕਿਹੜੀ ਗੱਲਾਂ ਧਿਆਨ 'ਚ ਰੱਖਣੀਆਂ ਜੋ ਅਸੀਂ ਬਿਜਾਈ ਕਰੀਏ, ਉਹਦੇ ਬਾਰੇ ਜ਼ਿਕਰ ਕਰੋ ਜੀ ਪਲੀਜ਼।
ਧੰਨਵਾਦ ਡਾਕਟਰ ਸਾਹਿਬ। ਜੀ ਜੀ ਡਾਕਟਰ ਸਾਹਿਬ। ਜੀ ਜੀ। ਬਿਲਕੁਲ ਡਾਕਟਰ ਸਾਹਿਬ, ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਵੇਂ ਝੋਨੇ ਦੀ ਲਗਭਗ ਵਾਢੀ ਮੁਕੰਮਲ ਹੋਣ ਵਾਲੀ ਹੈ ਜਾਂ ਹੋ ਚੁੱਕੀ ਹੈ ਜਿੱਥੇ, ਅਤੇ ਕਣਕ ਦੀ ਹੁਣ ਬਿਜਾਈ ਦਾ ਜਿਹੜਾ ਉਹ ਸਮਾਂ ਜਿਹੜਾ ਉਹ ਸ਼ੁਰੂ ਹੋ ਚੁੱਕਾ।
ਜੀ। ਹੂੰ ਜੀ।
ਅਤੇ ਕਣਕ ਦੀ ਬਿਜਾਈ ਦਾ ਸਮਾਂ ਜਿਹੜਾ ਪੱਚੀ ਅਕਤੂਬਰ ਤੋਂ ਜਿਹੜਾ ਉਹ ਸ਼ੁਰੂ ਹੋ ਜਾਂਦਾ। ਜਿਹੜੀਆਂ ਲੰਮੀਆਂ ਲੰਮਾ ਸਮਾਂ ਲੈਣ ਵਾਲੀਆਂ ਕਿਸਮਾਂ ਨੇ, ਜਿਵੇਂ ਅੱਠ ਸੌ ਪੀ ਬੀ ਡਬਲਿਊ ਅੱਠ ਸੌ ਉਣਹੱਤਰ ਹੈ, ਪੀ ਬੀ ਡਬਲਿਊ ਅੱਠ ਸੌ ਬਹੱਤਰ ਹੈ, ਪੀ ਬੀ ਡਬਲਿਊ ਛੇ ਸੌ ਸਤੱਤਰ ਹੈ, ਪੀ ਬੀ ਡਬਲਿਊ ਸੱਤ ਸੌ ਛਿਆਹਠ ਹੈ, ਇਹ ਸਾਰੀਆਂ ਕਿਸਮਾਂ ਜਿਹੜੀਆਂ ਆਪਾਂ ਪੱਚੀ ਅਕਤੂਬਰ ਤੋਂ ਇਹਨਾਂ ਦੀ ਬਿਜਾਈ ਸ਼ੁਰੂ ਕਰ ਸਕਦੇ ਹਾਂ।
ਜੀ। ਹਾਂ ਹਾਂ। ਹੂੰ
ਬਾਕੀ ਕਿਸਮਾਂ ਜਿਹੜੀ ਆ ਉਹਨਾਂ ਦੀ ਅਸੀਂ ਪਹਿਲੀ ਨਵੰਬਰ ਤੋਂ, ਨਵੰਬਰ ਦਾ ਪਹਿਲਾ ਹਫ਼ਤਾ ਕਹਿ ਲਈਏ, ਅਤੇ ਪੰਦਰਾਂ ਨਵੰਬਰ ਤੱਕ ਆਪਾਂ ਇਹਨਾਂ ਕਿਸਮਾਂ ਦੀ ਜਿਹੜੀ ਬਿਜਾਈ ਕਰ ਸਕਦੇ ਹਾਂ।
ਹੂੰ ਹੂੰ ਹੂੰ
ਅਤੇ ਬਿਜਾਈ ਕੋਸ਼ਿਸ਼ ਕਰੀਏ ਕਿ ਆਪਾਂ ਪੰਦਰਾਂ ਕੁ ਨਵੰਬਰ ਤੱਕ ਮੁਕੰਮਲ ਕਰ ਲਈਏ ਕਣਕ ਦੀ, ਕਿਉਂਕਿ ਜਦੋਂ ਜਿਵੇਂ ਜਿਵੇਂ ਆਪਾਂ ਬਿਜਾਈ ਲੇਟ ਕਰਦੇ ਹਾਂ, ਉੱਦਾਂ ਸਾਡਾ ਝਾੜ ਵੀ ਘੱਟਦਾ ਜਾਂਦਾ, ਕਿਉਂਕਿ ਉਹਨੂੰ ਆਪਣਾ ਵਾਧਾ ਕਰਨ ਲਈ ਸਮਾਂ ਘੱਟ ਰਹਿ ਜਾਂਦਾ ਫਸਲ ਕੋਲੇ, ਜਿਹਦੇ ਨਾਲ ਸਾਡਾ ਝਾੜ ਘੱਟਦਾ।
ਜੀ। ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਅਤੇ ਜੇ ਆਪਾਂ ਪੰਦਰਾਂ ਨਵੰਬਰ ਤੱਕ ਬਿਜਾਈ ਕਰ ਲੈਂਦੇ ਹਾਂ, ਆਪਾਂ ਨੂੰ ਇਹ ਵੀ ਫਾਇਦਾ ਮਿਲਦਾ ਕਿ ਉਹਨਾਂ ਖੇਤਾਂ 'ਚ ਆਪਾਂ ਦੇਖਿਆ ਕਿ ਜਿੱਥੇ ਉੱਥੇ ਗੁੱਲੀ ਡੰਡਾ ਵੀ ਜਿਹੜਾ ਉਹ ਘੱਟ ਹੁੰਦਾ, ਕਿ ਜਿਹੜਾ ਕਿਉਂਕਿ ਕਣਕ ਦੇ ਵਿੱਚ ਮੁੱਖ ਨਦੀਨ ਆਪਣੇ ਬਣ ਚੁੱਕਾ ਪੰਜਾਬ ਦਾ।
ਹੂੰ ਬਿਲਕੁਲ ਠੀਕ ਹੈ ਜੀ। ਹਾਂਜੀ, ਮੈਂ ਨਦੀਨਾਂ ਬਾਰੇ ਡਾਕਟਰ ਸਾਹਿਬ ਤੁਹਾਡੇ ਨਾਲ ਇੱਕ ਅਲੱਗ ਵੀ ਕੋਸ਼ਿਸ਼ ਰੱਖਣਾ ਕਿ ਅਸੀਂ ਨਦੀਨਾਂ ਦੀ ਰੋਕਥਾਮ ਬਿਜਾਈ ਤੋਂ ਬਾਅਦ ਕਰ ਸਕਦੇ ਹਾਂ ਜਾਂ ਪਹਿਲਾਂ ਕਰ ਸਕਦੇ ਹਾਂ ਜਾਂ ਨਾਲ ਨਾਲ ਕਰ ਸਕਦੇ ਹਾਂ, ਉਹ ਬਾਅਦ 'ਚੋਂ ਕਰਾਂਗੇ।
ਜੀ
ਡਾਕਟਰ ਸਾਹਿਬ, ਤੁਸੀਂ ਇਸੇ ਚੀਜ਼ ਨੂੰ ਨਾ ਖਾਸ ਕਰ ਜਿਹੜੇ ਨੁਕਤੇ ਸਾਂਝੇ ਕਰਨੇ ਆ, ਅਸੀਂ ਜੋ ਵਾਢੀ ਵੇਲੇ ਵੱਖ ਵੱਖ ਮਸ਼ੀਨਾਂ ਵਰਤੋਂ ਮਿਲਣਗੀਆਂ, ਉਹਨਾਂ ਵਿੱਚ ਬਿਜਾਈ ਦਾ ਜੋ ਖਾਸ ਕਰ ਧਿਆਨ ਰੱਖਣਾ, ਉਹਦੇ ਬਾਰੇ ਗੱਲ ਕਰੋ ਜੀ ਪਲੀਜ਼।
ਜੀ ਜੀ। ਬਿਲਕੁਲ ਡਾਕਟਰ ਸਾਹਿਬ, ਹੁਣ ਝੋਨੇ ਦੀ ਵਾਢੀ ਤੋਂ ਬਾਅਦ ਪਰਾਲੀ ਦੀ ਸਾਂਭ ਸੰਭਾਲ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ।
ਹੂੰ
ਆਪਾਂ ਪਿਛਲੇ ਲੰਮੇ ਸਮੇਂ ਤੋਂ ਆਪਣੇ ਕਿਸਾਨ ਵੀਰ ਵੀ, Punjab Agricultural University, ਖੇਤੀਬਾੜੀ ਮਹਿਕਮਾ, ਆਪਾਂ ਪੁਰਜੋਰ ਕੋਸ਼ਿਸ਼ਾਂ ਕੀਤੀਆਂ, ਜਿਹਦੇ ਸਦਕਾ ਆਪਣੇ ਹੁਣ ਪੰਜਾਬ ਦੇ ਵਿੱਚ ਜਿਹੜੇ ਅੱਗ ਦੇ ਜਿਹੜੇ ਇੰਸੀਡੈਂਟਸ ਬਹੁਤ ਘੱਟ ਗਏ ਹੈ, ਅਤੇ ਕਿਸਾਨ ਵੀ ਆਪਣੇ ਬਹੁਤ ਸੂਝਵਾਨ ਨੇ ਅਤੇ ਜਿਨ੍ਹਾਂ ਨੇ ਆਪਣੀਆਂ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੂੰ ਅਪਣਾਇਆ।
ਜੀ। ਜੀ। ਹੂੰ ਜੀ, ਬਿਲਕੁਲ ਠੀਕ ਹੈ ਜੀ।
ਅਤੇ ਜਿਵੇਂ ਕਿ ਆਪਣੇ ਸੁਪਰ ਸੀਡਰ ਨਾਲ ਬਿਜਾਈ ਆਪਣੇ ਕਿਸਾਨ ਆਮ ਤੌਰ 'ਤੇ ਕਰਦੇ ਆ, ਹੈਪੀ ਸੀਡਰ ਨਾਲ ਬਿਜਾਈ ਕਰਦੇ ਆ। ਇਸੇ ਤਰ੍ਹਾਂ ਯੂਨੀਵਰਸਿਟੀ ਨੇ ਇੱਕ ਨਵੀਂ ਸੋਧ ਕੀਤੀ ਸੀਗੀ ਪਿਛਲੇ ਸਾਲਾਂ 'ਚ, ਜਿਹੜੀ ਮਲਚਿੰਗ ਵਾਲੀ ਵਿਧੀ ਹੈ, ਜਿਹਨੂੰ ਕਹਿੰਦੇ ਸਰਫੇਸ ਸੀਡਰ ਦੀ ਤਕਨੀਕ ਹੈ।
ਜੀ, ਬਿਲਕੁਲ ਜੀ, ਬਿਲਕੁਲ ਜੀ।
ਇਸ ਤੋਂ ਇਲਾਵਾ ਇੱਕ ਯੂਨੀਵਰਸਿਟੀ ਨੇ ਕੰਬਾਈਨ ਦੇ ਉੱਤੇ ਵੀ ਨਵੀਂ ਇੱਕ ਇੱਕ ਅਟੈਚਮੈਂਟ ਲਗਾਈ ਹੈ ਕਿ ਜਦੋਂ ਵਾਢੀ ਹੁੰਦੀ ਹੈ ਝੋਨੇ ਦੀ, ਨਾਲ ਦੀ ਨਾਲ ਹੀ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ।
ਹਾਂ ਹਾਂ। ਹੂੰ ਹੂੰ ਠੀਕ ਹੈ ਜੀ।
ਇਹੋ ਜਿਹੀਆਂ ਤਕਨੀਕਾਂ ਨੇ ਜਿਹਦੇ ਨਾਲ ਆਪਾਂ ਇੱਕ ਤਾਂ ਪਰਾਲੀ ਦੀ ਸਾਂਭ ਸੰਭਾਲ ਕਰਦੇ ਹਾਂ। ਜਿਵੇਂ ਆਪਾਂ ਨੂੰ ਪਤਾ ਕਿ ਜਿਹੜੀ ਪਰਾਲੀ ਹੈ ਇਹ ਆਪਣੇ ਘਿਓ ਦਾ ਕੰਮ ਕਰਦੀ ਹੈ ਜ਼ਮੀਨ ਦੇ ਲਈ, ਕਿਉਂਕਿ ਜਦੋਂ ਪਰਾਲੀ ਦੀ ਆਪਾਂ ਸਾਂਭ ਸੰਭਾਲ ਕਰਦੇ ਹਾਂ, ਪਰਾਲੀ ਖੇਤ 'ਚ ਮਿਕਸ ਕਰਦੇ ਹਾਂ, ਉਹਦੇ ਨਾਲ ਆਪਾਂ ਨੂੰ ਇਹ ਦੇਖਣ 'ਚ ਆਇਆ ਜਿੱਥੇ ਲਗਾਤਾਰ ਚਾਰ ਸਾਲ ਆਪਾਂ ਪਰਾਲੀ ਖੇਤ 'ਚ ਵਾਹ ਦਿੰਦੇ ਹਾਂ ਜਾਂ ਆਪਾਂ ਉਹਨੂੰ ਕਹਿ ਲਈਏ ਕਿ ਮਲਚ ਦੇ ਤੌਰ 'ਤੇ ਉੱਤੇ ਰੱਖਦੇ ਹਾਂ, ਉਹਨਾਂ ਖੇਤਾਂ 'ਚ ਆਪਣਾ ਯੂਰੀਆ ਜਿਹੜਾ ਉਹ ਵੀ ਵੀਹ ਕਿੱਲੋ ਜਿਹੜਾ ਆਪਣੇ ਘਟਦਾ, ਆਪਣਾ ਖੇਤੀ ਖਰਚਾ ਘੱਟ ਜਾਂਦਾ।
ਹੂੰ ਹੂੰ ਬਿਲਕੁਲ ਠੀਕ ਹੈ ਜੀ। ਹੂੰ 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 ਹੂੰ
ਜਿੱਥੇ ਆਪਾਂ ਮਸ਼ੀਨ ਚਲਾਉਣ 'ਤੇ ਜੇ ਆਪਣਾ ਡੀਜ਼ਲ ਦਾ ਖਰਚਾ ਆਉਂਦਾ, ਉਹਦੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਆਪਣਾ ਯੂਰੀਏ ਦਾ ਜਿਹੜਾ ਖਰਚਾ ਉਹ ਵੀ ਘਟਦਾ, ਨਾਲ ਦੀ ਨਾਲ ਆਪਣੀ ਜੈਵਿਕ ਜਿਹੜਾ ਮਾਦਾ ਆ ਉਹ ਵੱਧਦਾ।
ਬਿਲਕੁਲ ਠੀਕ ਹੈ ਜੀ।
ਜਿੱਥੇ ਜੈਵਿਕ ਮਾਦਾ ਆਪਣਾ ਵੱਧ ਸ਼੍ਰੇਣੀ 'ਚ ਆ ਜਾਂਦਾ, ਉੱਥੇ ਇਹ ਦੇਖਿਆ ਗਿਆ ਕਣਕ ਨੂੰ ਡੀ ਏ ਪੀ ਅੱਧੀ ਪੈਂਦੀ ਹੈ।
ਹੂੰ ਹੂੰ
ਆਪਾਂ ਦੇਖਦੇ ਹਾਂ ਕਿ ਡੀ ਏ ਪੀ ਦੀ ਕਿੰਨੀ ਹੁਣ ਸਮੱਸਿਆ ਆਉਂਦੀ ਹੈ।
ਬਿਲਕੁਲ ਠੀਕ ਹੈ। ਹੂੰ
ਆਪਣਾ ਜਿੱਥੇ ਪਚਵੰਜਾ ਕਿਲੋ ਡੀ ਏ ਪੀ ਬਿਜਾਈ ਸਮੇਂ ਪੈਂਦੀ ਹੈ, ਉਹ ਆਪਣੀ ਸਤਾਈ ਕਿਲੋ ਡੀ ਏ ਪੀ ਦੇ ਨਾਲ ਆਪਾਂ ਕਣਕ ਦੀ ਬਿਜਾਈ ਕਰ ਸਕਦੇ ਹਾਂ ਤੇ ਝਾੜ ਆਪਾਂ ਪੂਰਾ ਲੈ ਸਕਦੇ ਹਾਂ।
ਹੂੰ ਅੱਛਾ, ਬਿਲਕੁਲ ਠੀਕ ਹੈ। ਡਾਕਟਰ ਸਾਹਿਬ, ਤੁਸੀਂ ਬੜੀ ਵਧੀਆ ਜਾਣਕਾਰੀ ਦੇ ਰਹੇ ਹੋ। ਤੁਸੀਂ ਜਿਵੇਂ ਦੱਸਿਆ ਵੀ ਵੀ ਇਸ ਟਾਈਮ ਦੇ ਦੌਰਾਨ ਆਪਾਂ ਨੂੰ ਫਸਲਾਂ ਦੀ, ਇਹਦੀ ਖਾਸ ਕਰਕੇ ਕਣਕਾਂ ਦੀ ਬਿਜਾਈ ਕਰ ਲੈਣੀ ਚਾਹੀਦੀ ਹੈ। ਯੂਨੀਵਰਸਿਟੀ ਦੀਆਂ ਕੁਝ ਲੀਡਸ ਹੋਣ ਵੈਰਾਈਟੀਆਂ ਵੀ ਹੈਗੀਆਂ ਜੀ,
ਹਾਂਜੀ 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 ਯੂਨੀਵਰਸਿਟੀ ਦੀ।
ਉਹਨਾਂ ਦਾ ਫਿਰ ਡੇਟ ਵੀ ਦੱਸ ਦਿਓ ਜੀ ਪਲੀਜ਼।
ਹਾਂਜੀ, ਜ਼ਰੂਰ ਜ਼ਰੂਰ।
ਹੂੰ
ਪਹਿਲਾਂ ਤਾਂ ਮੈਂ ਥੋੜ੍ਹਾ ਜਿਹਾ ਇਹਦੇ ਦੱਸ ਦਿੰਦਾ ਬਾਬਤ ਕਿ ਇਹਦੇ ਜਿਹੜੇ ਫਾਇਦੇ, ਜਿੱਦਾਂ ਮਲਚਿੰਗ ਦੀ ਗੱਲ ਕੀਤੀ ਆਪਾਂ, ਸਰਫੇਸ ਸੀਡਰ ਵਾਲੀ ਤਕਨੀਕ ਹੈ, ਕਿਉਂਕਿ ਕੁਝ ਕਿਸਾਨ ਵੀਰ ਜਿਹੜੇ ਨਵੇਂ ਹੋਣਗੇ ਆਪਣੇ, ਉਹਨਾਂ ਨੂੰ ਥੋੜ੍ਹਾ ਦੱਸ ਦਿੰਦੇ ਕਿ ਜਿੱਦਾਂ ਸੁਪਰ ਸੀਡਰ ਬਾਰੇ ਤਾਂ ਸਾਰੇ ਜਾਣੂ ਨੇ ਪੰਜਾਬ ਦੇ ਵਿੱਚ।
ਹਾਂਜੀ, ਬਿਲਕੁਲ ਜੀ। ਹੂੰ ਬਿਲਕੁਲ।
ਕਿ ਦੂਸਰਾ ਇਹ ਹੈ ਕਿ ਜਿਹੜੀਆਂ ਵੀ ਆਪਾਂ ਇਹ ਬਿਜਾਈ ਕਰਨੀ ਆ ਕਣਕ ਦੀ, ਜਿਵੇਂ ਆਪਾਂ ਬੀਜ ਸੋਧ ਦੀ ਵੀ ਗੱਲ ਕਰਨੀ ਆ, ਬੀਜ ਸੋਧ ਕਰਕੇ ਆਪਾਂ ਬਿਜਾਈ ਕਰਨੀ ਆ, ਪਰ ਬੀਜ ਜਿਹੜਾ ਆ ਉਹ ਆਪਣਾ ਚਾਲੀ ਕਿਲੋ, ਆਪਾਂ ਨੂੰ ਪਤਾ ਕਿ ਆਪਾਂ ਚਾਲੀ ਕਿਲੋ ਜਿਹੜਾ ਸਿਫਾਰਿਸ਼ ਕੀਤਾ ਹੈ ਕਿ ਜਦੋਂ ਆਪਾਂ ਰਵਾਇਤੀ ਕਿਸਮ ਨਾਲ ਜੇ ਆਪਾਂ ਖੇਤ ਦੇ ਵਿੱਚ ਪਰਾਲੀ ਮਿਕਸ ਕਰਕੇ ਉਸ ਤੋਂ ਬਾਅਦ ਡਰਿਲ ਨਾਲ ਬਿਜਾਈ ਕਰਨੀ ਹੈ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਜਿੱਥੇ ਆਪਾਂ ਸੁਪਰ ਸੀਡਰ ਜਾਂ ਹੈਪੀ ਸੀਡਰ ਨਾਲ ਬਿਜਾਈ ਕਰਨੀ ਆ, ਉੱਥੇ ਆਪਾਂ ਕਣਕ ਦਾ ਬੀਜ ਜਿਹੜਾ ਉਹ ਪੈਂਤਾਲੀ ਕਿਲੋ ਵਰਤਣਾ ਸਾਰੀਆਂ ਕਿਸਮਾਂ ਦਾ।
ਅੱਛਾ।
ਇੱਕ ਆਪਣੀ ਪੀ ਬੀ ਡਬਲਿਊ ਅੱਠ ਸੌ ਉਣਹੱਤਰ ਕਿਸਮ ਹੈ, ਉਹ ਜਿਹੜੀ ਯੂਨੀਵਰਸਿਟੀ ਨੇ ਸਪੈਸ਼ਲੀ ਸਿਰਫ ਜਿਹੜੀਆਂ ਆਪਾਂ ਪਰਾਲੀ ਦੀ ਸਾਂਭ ਸੰਭਾਲ ਵਾਲੀਆਂ ਮਸ਼ੀਨਾਂ ਦੇ ਨਾਲ ਆਪਾਂ ਬਿਜਾਈ ਕਰਦੇ ਹਾਂ, ਉਹਦੇ ਲਈ ਤਿਆਰ ਕੀਤੀ ਹੋਈ ਕਿਸਮ ਹੈ।
ਹੂੰ ਹੂੰ
ਉਹਦਾ ਬਹੁਤ ਵਧੀਆ ਝਾੜ ਹੈ, ਪੀ ਬੀ ਡਬਲਿਊ ਅੱਠ ਸੌ ਉਣਹੱਤਰ ਹੈ।
ਹੂੰ ਹੂੰ
ਅਤੇ ਇਸੇ ਤਰ੍ਹਾਂ ਜਿਹੜੀ ਸਰਫੇਸ ਸੀਡਰ ਤਕਨੀਕ ਹੈ, ਜਿਹਦੀ ਆਪਾਂ ਗੱਲ ਕੀਤੀ ਹੈ ਕਿ ਵੀ ਉਹ ਕੀ ਕਰਦੀ ਹੈ, ਜਦੋਂ ਆਪਾਂ ਕੰਬਾਈਨ ਜਿਹੜੀ ਹੈ ਆਪਣੀ ਚਲੀ ਜਾਂਦੀ ਹੈ, ਸੁਪਰ ਐਸ ਐਮ ਐਸ ਵਾਲੀ ਕੰਬਾਈਨ ਆਪਾਂ ਕਹਿੰਦੇ ਕਿ ਵੀ ਚਲਾ ਕੇ, ਉਸ ਤੋਂ ਬਾਅਦ ਸਰਫੇਸ ਸੀਡਰ ਨਾਂ ਦੀ ਮਸ਼ੀਨ ਹੈ, ਜਿਹਦੇ ਵਿੱਚ ਇੱਕ ਖਾਨੇ 'ਚ ਖਾਦ ਪੈਂਦੀ ਹੈ ਡੀ ਏ ਪੀ, ਇੱਕ ਖਾਨੇ 'ਚ ਬੀਜ ਪੈਂਦਾ।
ਹੂੰ
ਉਹ ਖਾਦ ਅਤੇ ਡੀ ਏ ਪੀ ਆਪਣੀ ਖਾਦ ਅਤੇ ਬੀਜ ਨੂੰ ਜ਼ਮੀਨ ਦੇ ਉੱਤੇ ਨਾਲ ਨਾਲ ਉਹ ਸੁੱਟਦਾ ਜਾਂਦਾ ਅਤੇ ਨਾਲ ਨਾਲ ਪਿੱਛੇ ਉਹਦੇ ਜਿਹੜਾ ਕਟਰ ਲੱਗਾ, ਉਹ ਕਟਰ ਨੂੰ ਪਰਾਲੀ ਨੂੰ ਕੁਤਰਾ ਕਰਕੇ ਬਰਾਬਰ ਖੇਤ ਦੇ ਵਿੱਚ ਖਿਲਾਰ ਦਿੰਦਾ।
ਹੂੰ ਹੂੰ
ਜਦੋਂ ਸਾਰਾ ਆਪਣਾ ਜਿਹੜਾ ਕੰਮ ਮੁਕੰਮਲ ਹੋਣ ਤੋਂ ਬਾਅਦ ਅਸੀਂ ਖੇਤ ਨੂੰ ਪਾਣੀ ਲਾ ਦਿੰਦੇ ਹਾਂ ਅਤੇ ਉਹਦੇ ਨਾਲ ਆਪਣੀ ਕਣਕ ਦੀ ਜਿਹੜੀ ਆ ਬਿਜਾਈ ਉਹ ਬਹੁਤ ਵਧੀਆ ਹੋ ਜਾਂਦੀ ਹੈ।
ਠੀਕ ਹੈ ਜੀ।
ਇੱਕ ਖਰਚਾ ਘੱਟ ਆਪਣਾ ਅਤੇ ਉਹਦੇ ਨਾਲ ਆਪਣਾ ਬਿਜਾਈ ਵੀ ਪੂਰੀ ਹੈ, ਝਾੜ ਵੀ ਆਪਣਾ ਬਹੁਤ ਵਧੀਆ, ਕਣਕ ਜਿਹੜੀ ਆਪਣੀ ਡਿੱਗਦੀ ਵੀ ਘੱਟ ਹੈ ਹਨੇਰੀਆਂ ਨਾਲ, ਜਿੱਥੇ ਆਪਣਾ ਜਿਹੜਾ ਇਸ ਵਿਧੀ ਨਾਲ ਕਰਨੇ ਆ।
ਬਿਲਕੁਲ ਠੀਕ ਹੈ ਜੀ। ਹੂੰ ਹੂੰ
ਇਸੇ ਤਰ੍ਹਾਂ ਕੰਬਾਈਨ ਦੇ ਉੱਤੇ ਵੀ ਇੱਕ ਅਟੈਚਮੈਂਟ ਲੱਗੀ ਹੈ, ਜਿੱਥੇ ਆਪਾਂ ਬਿਜਾਈ ਕਰਦੇ ਹਾਂ, ਨਾਲ ਦੀ ਨਾਲ ਹੀ ਉਹ ਕੰਬਾਈਨ ਦੇ ਉੱਤੇ ਜਿਹੜੀ ਅਟੈਚਮੈਂਟ ਹੈ, ਉਹ ਬੀਜ ਜਿਹੜੀ ਆ ਉਹ ਜ਼ਮੀਨ ਦੇ ਉੱਤੇ ਅਤੇ ਖਾਦ ਜਿਹੜੀ ਆ ਉਹ ਨਾਲ ਨਾਲ ਆਪਣੇ ਪਾਈ ਜਾਂਦੀ ਹੈ ਮਸ਼ੀਨ, ਅਤੇ ਜਦੋਂ ਕੰਬਾਈਨ ਜਿਹੜੀ ਆ ਉਹ ਨਿਕਲ ਜਾਂਦੀ ਹੈ, ਉਹਦੇ ਪਿੱਛੇ ਸੁਪਰ ਐਸ ਐਮ ਐਸ ਲੱਗਾ ਹੋਣਾ ਜ਼ਰੂਰੀ ਹੈ ਉਸ ਕੰਬਾਈਨ ਦੇ ਵਿੱਚ, ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਤੁਰੰਤ ਪਾਣੀ ਲਾ ਕੇ ਨਾਲ ਦੀ ਨਾਲ ਆਪਾਂ ਪੂਰੇ ਸਮੇਂ ਦੇ ਉੱਤੇ ਜਿਹੜੀ ਆ ਉਹ ਕਣਕ ਦੀ ਬਿਜਾਈ ਕਰ ਸਕਦੇ ਹਾਂ ਜੀ।
ਹੂੰ ਹੂੰ ਬਿਜਾਈ ਕਰ ਸਕਦੇ, ਬੜੇ ਵਧੀਆ ਗੱਲ ਹੈ ਜੀ।
ਅਤੇ ਅਗਲੀ ਗੱਲ ਜਿਹੜੀ ਹੁਣ ਆਪਣਾ ਜਿਹੜਾ ਵਿਸ਼ਾ ਸੀਗਾ ਕਿ ਵੀ ਆਪਾਂ ਹੁਣ
ਹਾਂਜੀ ਜੀ ਜੀ ਬਿਲਕੁਲ। ਲੇਟ ਹੋਣ।
ਲੇਟ ਸੋਣ ਜਿਹੜੀ ਆ ਸੱਤ ਸੌ ਇਕਹੱਤਰ ਵੈਰਾਈਟੀ ਆ, ਸੱਤ ਸੌ ਬਵੰਜਾ ਵੈਰਾਈਟੀ ਹੈ, ਇਹ ਜਿਹੜੀ ਆਪਾਂ ਜਿਹਦਾ ਪੰਦਰਾਂ ਦਸੰਬਰ ਤੱਕ ਬਿਜਾਈ ਕਰਨੀ ਆ ਆਪਾਂ, ਅਤੇ ਆਪਾਂ ਜਿਹੜੀਆਂ ਯੂਨੀਵਰਸਿਟੀ ਦੀਆਂ ਸਿਫਾਰਿਸ਼ ਕੀਤੀਆਂ ਜਿਹੜੀਆਂ ਲੇਟ ਕਿਸਮਾਂ ਨੇ, ਉਹਨਾਂ ਦੀ ਆਪਾਂ ਬਿਜਾਈ ਜਿਹੜੀ ਆ ਉਹ ਪੰਦਰਾਂ ਦਸੰਬਰ ਤੱਕ ਕਰ ਸਕਦੇ ਹਾਂ।
ਹੂੰ ਹੂੰ
ਅਤੇ ਇੱਕ ਯੂਨੀਵਰਸਿਟੀ ਦੀ ਕਿਸਮ ਹੈਗੀ ਹੈ ਸੱਤ ਸੌ ਸਤਵੰਜਾ, ਉਹ ਆਪਾਂ ਪੰਦਰਾਂ ਜਨਵਰੀ ਤੱਕ, ਜਿਹਨੂੰ ਆਪਾਂ ਕਹਿੰਦੇ ਕਿ ਲੋਹੜੀ ਤੱਕ ਵੀ ਆਪਾਂ ਬਿਜਾਈ ਕਰ ਸਕਦੇ ਹਾਂ ਅਤੇ ਆਪਾਂ ਨੂੰ ਝਾੜ ਪੂਰਾ ਮਿਲਦਾ।
ਜੀ ਠੀਕ ਹੈ ਜੀ।
ਬਾਕੀ ਇਹ ਕਿ ਜਿਵੇਂ ਜਿਵੇਂ ਆਪਾਂ ਬਿਜਾਈ ਲੇਟ ਕਰਦੇ ਹਾਂ, ਇਹ ਤਾਂ ਹੈ ਕਿ ਜਿੱਥੇ ਕੋਈ ਆਪਣੇ ਕਿਤੇ ਨਰਮਾ ਲੱਗਾ ਜਾਂ ਆਪਣੇ ਕਿਤੇ ਚਗਾਈ ਲੇਟ ਹੋ ਗਈ ਜਾਂ ਕਿਸੇ ਕਾਰਨ ਆਪਣੀ ਬਿਜਾਈ ਲੇਟ ਹੁੰਦੀ ਹੈ, ਤਾਂ ਆਪਾਂ ਇਹਨਾਂ ਕਿਸਮਾਂ ਨੂੰ ਜਿਹੜੀ ਤਰਜੀਹ ਦਈਏ।
ਬਿਲਕੁਲ ਠੀਕ ਹੈ ਜੀ। ਹਾਂ ਹਾਂ।
ਵੈਸੇ ਤਾਂ ਆਪਾਂ ਸਮੇਂ ਸਿਰ ਬਿਜਾਈ ਕਰਨੀ, ਜੇ ਝਾੜ ਪੂਰਾ ਲੈਣਾ ਤੇ ਆਪਾਂ ਨੂੰ ਸਮੇਂ ਸਿਰ ਬਿਜਾਈ ਹੀ ਕਰਨੀ ਚਾਹੀਦੀ ਹੈ ਕਿ ਪੰਦਰਾਂ ਨਵੰਬਰ ਤੱਕ ਆਪਣੀ ਬਿਜਾਈ ਵਧੀਆ ਹੋ ਜਾਵੇ ਤੇ ਝਾੜ ਪੂਰਾ ਮਿਲਦਾ।
ਹੂੰ। ਠੀਕ ਹੈ ਜੀ।
ਬਾਕੀ ਜੇ ਕਿਸੇ ਕਾਰਨ ਆਪਣੀ ਬਿਜਾਈ ਲੇਟ ਹੁੰਦੀ ਹੈ ਤੇ ਆਪਾਂ ਜਿਹੜੀਆਂ ਇਹ ਕਿਸਮਾਂ ਨੇ ਪੀ ਵੀ ਡਬਲਿਊ ਸੱਤ ਸੌ ਇਕਹੱਤਰ ਆ, ਪੀ ਵੀ ਡਬਲਿਊ ਸੱਤ ਸੌ ਬਵੰਜਾ ਹੈ, ਇਹਨਾਂ ਕਿਸਮਾਂ ਨੂੰ ਆਪਾਂ ਜਿਹੜਾ ਉਹ ਤਰਜੀਹ ਦਈਏ ਤੇ ਤਾਂ ਕਿ ਜਿਹੜੀ ਪੰਦਰਾਂ ਦਸੰਬਰ ਤੱਕ ਆਪਣੀ ਬਿਜਾਈ ਕਰਕੇ ਆਪਾਂ ਇਹਨਾਂ ਕਿਸਮਾਂ ਨਾਲ ਵੀ ਆਪਾਂ ਝਾੜ ਚੰਗਾ ਲੈ ਸਕਦੇ।
ਹੂੰ। ਹੂੰ। ਜੀ। ਤੇ ਡਾਕਟਰ ਸਾਹਿਬ, ਇਹਨਾਂ ਦਾ ਜਿਹੜਾ ਆਪਾਂ ਕਹੀਏ ਵੀ ਹਾਂ ਬੀਜ ਦੀ ਮਾਤਰਾ ਉਹ ਸੇਮ ਹੀ ਹੈ ਜੀ?
ਹਾਂਜੀ ਹਾਂਜੀ, ਬੀਜ ਦੀ ਮਾਤਰਾ ਜਿਹੜੀ ਉਹ ਚਾਲੀ ਕਿਲੋ ਕਿੱਲੇ ਦੀ ਹੈ ਤੇ ਅਸੀਂ ਇਹਦਾ ਸੇਮ ਰੱਖ ਕੇ, ਸੇਮ ਅਗਰ ਸਾਡੇ ਪਰਾਲੀ ਹੈਗੀ ਖੇਤ 'ਚ ਤੇ ਆਪਾਂ ਇਹਨਾਂ ਮਸ਼ੀਨਾਂ ਦੇ ਨਾਲ ਹੀ, ਸੁਪਰ ਸੀਡਰ, ਹੈਪੀ ਸੀਡਰ, ਇਹਨਾਂ ਮਸ਼ੀਨਾਂ ਨਾਲ ਹੀ ਇਹਨਾਂ ਕਿਸਮਾਂ ਦੀ ਵੀ ਬਿਜਾਈ ਕਰ ਸਕਦੇ।
ਠੀਕ ਹੈ ਜੀ। ਬਿਜਾਈ ਕਰ ਡਾਕਟਰ ਸਾਹਿਬ, ਬਿਲਕੁਲ ਠੀਕ ਹੈ ਜੀ।
ਹਾਂਜੀ, ਉਦੋਂ ਅਸੀਂ ਪੰਤਾਲੀ ਕਿਲੋ ਬੀਜ ਵਰਤਣਾ। ਹਾਂਜੀ
ਤੁਸੀਂ ਸ਼ੁਰੂ 'ਚ ਉਹ ਉਹ ਉਹਨੂੰ ਵੀ ਹਾਂ, ਇੱਕ ਸਵਾਲ ਨੂੰ ਵੀ ਤੁਸੀਂ ਵੀ ਛੇੜਿਆ ਸੀਗਾ, ਨਦੀਨਾਂ ਦੇ ਰੋਕਥਾਮ ਦੀ ਗੱਲ ਆਈ ਹੋਈ ਹੈ। ਨਦੀਨਾਂ ਦੀ ਰੋਕਥਾਮ ਅਸੀਂ ਵੀ ਜਦੋਂ ਬਿਜਾਈ ਕਰਨੀ ਉਸ ਤੋਂ ਬਾਅਦ ਵੀ ਕਰ ਸਕਦੇ ਹਾਂ, ਪਹਿਲਾਂ ਵੀ ਕਰ ਸਕਦੇ ਕਿ ਨਾਲ ਨਾਲ ਵੀ ਆਪਾਂ ਕਰ ਸਕਦੇ ਹਾਂ ਜੀ, ਉਹਦੇ ਬਾਰੇ ਜ਼ਿਕਰ ਕਰਦੇ ਜੀ ਪਲੀਜ਼।
ਜੀ। ਦੇਖੋ ਡਾਕਟਰ ਸਾਹਿਬ, ਨਦੀਨ ਜਿਹੜੇ ਆ, ਜਿਵੇਂ ਗੁੱਲੀ ਡੰਡਾ ਆਪਣਾ ਪੰਜਾਬ ਦੇ ਵਿੱਚ ਕਾਫੀ ਜਿਹੜਾ ਕਣਕ ਦੇ ਵਿੱਚ ਜਿਹੜਾ ਉਹ ਨਦੀਨ ਹੁਣ ਹੋ ਚੁੱਕਾ ਹੈ।
ਹੂੰ। ਜੀ। ਹੂੰ।
ਆਪਣੇ ਜਿਹੜੇ ਸੂਝਵਾਨ ਕਿਸਾਨ ਵੀਰ ਨੇ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨਾਲ ਜਿਹੜੀਆਂ ਉਹ ਕਰਦੇ ਨੇ, ਚੱਲ ਰਹੇ ਨੇ, ਉਹਨਾਂ ਨੇ ਆਪਣਾ ਇਸ ਨਦੀਨ ਦੇ ਉੱਤੇ ਕਾਬੂ ਵੀ ਪਾਇਆ।
ਜੀ।
ਵੈਸੇ ਤਾਂ ਕੋਸ਼ਿਸ਼ ਇਹ ਕਰੀਏ ਕਿ ਜਦੋਂ ਆਪਾਂ ਬਿਜਾਈ ਕੀਤੀ ਹੈ, ਬਿਜਾਈ ਦੇ ਤੁਰੰਤ ਬਾਅਦ ਆਪਾਂ ਸਟੋਂਪ ਇੱਕ ਡੇਢ ਲੀਟਰ, ਅਵਕੀਰਾ ਜਾਂ ਮੋਮੀ ਜੀ ਹੈ, ਇੱਕ ਨਦੀਨ ਨਾਸ਼ਕ ਸੱਠ ਗ੍ਰਾਮ ਕਿੱਲੇ ਦਾ ਪੈਂਦਾ।
ਹੂੰ। ਜੀ। ਹੂੰ। ਹੂੰ। ਜੀ।
ਫਿਰ ਆਪਣੇ ਕੋਲੇ ਪਲੈਟਫਾਰਮ ਹੈਗਾ ਇੱਕ ਨਦੀਨ ਨਾਸ਼ਕ, ਉਹ ਨੌ ਸੌ ਮਿਲੀਲੀਟਰ ਪੈਂਦਾ।
ਹੂੰ।
ਇਹਨਾਂ ਨਦੀਨ ਨਾਸ਼ਕਾਂ ਕੋਈ ਇੱਕ ਨਦੀਨ ਨਾਸ਼ਕ ਵਰਤਣਾ, ਮਤਲਬ ਸਾਰੇ ਨਹੀਂ, ਕੋਈ ਇੱਕ ਨਦੀਨ ਨਾਸ਼ਕ ਜਿਹੜਾ ਆਪਾਂ ਵਰਤ ਕੇ ਬਿਜਾਈ ਤੋਂ ਤੁਰੰਤ ਬਾਅਦ ਜਿਹੜੀ ਆਪਾਂ ਜਿੱਥੇ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ ਜਾਂ ਖੇਤ ਦੇ ਵਿੱਚ ਤਵੀਆਂ ਨਾਲ ਵਾਹ ਕੇ ਉਸ ਤੋਂ ਬਾਅਦ ਡਰਿਲ ਨਾਲ ਬਿਜਾਈ ਕੀਤੀ ਹੈ, ਉਸ ਤੋਂ ਬਾਅਦ ਆਪਾਂ ਇਹਨੂੰ ਸਪਰੇਅ ਕਰ ਦਈਏ ਅਤੇ ਸਾਡਾ ਕਹਿ ਲਈਏ ਕਿ ਸੱਠ ਤੋਂ ਸੱਤਰ ਪਰਸੈਂਟ ਤੱਕ ਜਿਹੜਾ ਉਹ ਨਦੀਨ ਜਿਹੜਾ ਉਹ ਬੀਜ ਦੀ ਸਟੇਜ 'ਚ ਹੀ ਖਤਮ ਹੋ ਜਾਂਦਾ ਅਤੇ ਉਹ ਬਾਅਦ 'ਚੋਂ ਸਾਨੂੰ ਜਿਹੜੀ ਪਹਿਲੇ ਪਾਣੀ ਤੋਂ ਬਾਅਦ ਜਦੋਂ ਪਾਣੀ ਲੱਗਣ ਤੋਂ ਬਾਅਦ ਨਦੀਨ ਜਿਹੜਾ ਜੰਮਦਾ ਉਹ ਬਹੁਤ ਘੱਟ ਸਾਨੂੰ ਉਹਦੀ ਸਮੱਸਿਆ ਆਉਂਦੀ ਹੈ।
ਹੂੰ। ਠੀਕ ਹੈ ਜੀ। ਹੂੰ।
ਬਟ ਜੇ ਕਿਸੇ ਆਪਣੇ ਕਾਰਨ ਕਿਸੇ ਕਿਸਾਨ ਵੀਰ ਤੋਂ ਨਹੀਂ ਸਪਰੇਅ ਹੋਈ, ਵੈਸੇ ਤਾਂ ਕੋਸ਼ਿਸ਼ ਕਰੋ ਕਿ ਆਪਾਂ ਜਿਹਨੂੰ ਆਪਾਂ ਕਹਿੰਦੇ ਕਿ ਨਦੀਨ ਉੱਗਣ ਤੋਂ ਪਹਿਲਾਂ ਵਾਲੀਆਂ ਸਪਰੇਆਂ ਨੇ ਜਿਹੜੀਆਂ ਉਹ ਜ਼ਰੂਰ ਕਰੀਏ।
ਹੂੰ। ਜੀ।
ਜੇ ਆਪਾਂ ਲਗਾਤਾਰ ਇਸ ਵਿਧੀ ਦੇ ਨਾਲ ਆਪਾਂ ਬਿਜਾਈ ਕਰਨ ਤੋਂ ਬਾਅਦ ਸਪਰੇਅ ਕਰਦੇ ਹਾਂ ਅਤੇ ਸਾਡੇ ਖੇਤ ਜਿਹੜੇ ਆ ਉਹ ਨਦੀਨਾਂ ਤੋਂ ਰਹਿਤ ਜਿਹੜੇ ਹੋ ਜਾਣਗੇ, ਕਿਉਂਕਿ ਆਪਾਂ ਇਹ ਦੇਖਦੇ ਹਾਂ ਕਿ ਜਦੋਂ ਕਈ ਵਾਰੀ ਫਰਵਰੀ ਮਹੀਨੇ ਮੀਂਹ ਪੈਂਦਾ ਜਾਂ ਉਦੋਂ ਆਪਣੇ ਗੁੱਲੀ ਡੰਡਾ ਖੇਤ 'ਚੋਂ ਦਿਖਦਾ, ਉਦੋਂ ਆਪਾਂ ਸਪਰੇਅ ਨਹੀਂ ਕਰ ਸਕਦੇ ਕਿਉਂਕਿ ਕਣਕ ਵੀ ਵੱਡੀ ਹੋ ਗਈ ਹੁੰਦੀ ਆ।
ਹੂੰ। ਹੂੰ। ਬਿਲਕੁਲ ਠੀਕ ਹੈ। ਹਾਂਜੀ।
ਅਤੇ ਜੇ ਤਾਂ ਥੋੜ੍ਹਾ ਬਹੁਤ ਨਦੀਨ ਹੋਵੇ ਤਾਂ ਕਿਸਾਨ ਵੀਰ ਉਹਨੂੰ ਹੱਥ ਨਾਲ ਆਪਾਂ ਕਹਿੰਦੇ ਕਿ ਪੁੱਟ ਦਿਓ ਜਦੋਂ ਕਣਕ ਦੀ ਵਾਢੀ ਤੋਂ ਪਹਿਲਾਂ।
ਹੂੰ।
ਜੇ ਕਿਸੇ ਕਿਸਾਨ ਵੀਰ ਨੇ ਨਹੀਂ ਪੁੱਟਿਆ ਤਾਂ ਉਹ ਨਦੀਨ ਦਾ ਜਿਹੜਾ ਬੀਜ ਹੈ ਉਹ ਸਾਰਾ ਗੁੱਲੀ ਡੰਡੇ ਦਾ ਵਿੱਚ ਪੈ ਜਾਣਾ ਖੇਤ 'ਚ, ਅਗਲੇ ਸਾਲਾਂ 'ਚ ਜਿਹੜਾ ਉਹੀ ਨਦੀਨ ਜੰਮਦਾ ਅਤੇ ਉਹ ਮੁਸੀਬਤ ਸਾਨੂੰ ਆ ਜਾਂਦੀ ਹੈ। ਇਸ ਲਈ ਜਿਹੜੀ ਅਸੀਂ ਕਹਿੰਦੇ ਕਿ ਜਦੋਂ ਬਿਜਾਈ ਕੀਤੀ ਹੈ ਤੁਰੰਤ ਬਾਅਦ ਜਿਹੜੀ ਆਪਾਂ ਸਟੋਂਪ ਡੇਢ ਲੀਟਰ ਹੈ ਜਾਂ ਅਵਕੀਰਾ ਜਾਂ ਮੋਮੀ ਜੀ ਸੱਠ ਗ੍ਰਾਮ ਕਿੱਲੇ ਦੀ, ਇਹਨਾਂ ਦੀ ਸਪਰੇਅ ਕਰਕੇ ਅਸੀਂ ਨਦੀਨਾਂ ਦੇ ਉੱਤੇ ਚੰਗਾ ਕਾਬੂ ਪਾਈਏ।
ਹੂੰ।
ਬਾਕੀ ਜਦੋਂ ਪਹਿਲੇ ਪਾਣੀ ਤੋਂ ਬਾਅਦ, ਕਿਉਂਕਿ ਪਾਣੀ ਲੱਗਣਾ ਖੇਤ ਨੂੰ, ਉਸ ਤੋਂ ਬਾਅਦ ਨਦੀਨ ਜਿਹੜੇ ਜੰਮਦੇ ਨੇ, ਉਹਦੇ ਲਈ ਅਲੱਗ ਨਦੀਨ ਨਾਸ਼ਕ ਨੇ ਉਹ।
ਬਿਲਕੁਲ ਠੀਕ ਹੈ ਜੀ।
ਹਾਂਜੀ, ਉਹ ਅਸੀਂ ਅਲੱਗ ਨਦੀਨ ਨਾਸ਼ਕ ਵਰਤ ਕੇ ਕਰ ਸਕਦੇ ਹਾਂ।
ਬਿਲਕੁਲ ਠੀਕ ਕਰ ਸਕਦੇ ਹੋ।
ਹਾਂਜੀ।
ਮੈਂ ਜਿਹੜੇ ਸਵਾਲ ਆ ਰਹੇ ਨੇ, ਮੈਂ ਸਵਾਲ ਬਾਅਦ ਚੋਂ ਲੈਣਾ ਵਾ। ਤੇ ਡਾਕਟਰ ਸਾਹਿਬ, ਤੁਸੀਂ ਜਾਂਦੇ ਵਕਤ ਵੀ ਇੱਕ ਵਾਰੀ ਇੱਕ ਤਰ੍ਹਾਂ ਆਪਣੇ ਸਾਡੇ ਸਾਥੀਆਂ ਨੂੰ, ਸੂਝਵਾਨ ਸਾਡੇ ਪਾਠਕ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਉਦੋਂ ਮੈਂ ਸਵਾਲ ਬਾਅਦ ਚੋਂ ਲਵਾਂਗਾ।
ਜੀ ਜੀ ਡਾਕਟਰ ਸਾਹਿਬ, ਮੈਂ ਤਾਂ ਪਹਿਲਾਂ ਇਹੀ ਕਹਾਂਗਾ ਕਿ ਵੀ ਇੱਕ ਤਾਂ ਮਿੱਟੀ ਪਰਖ ਜ਼ਰੂਰ ਕਰਾਉਣ ਕਿਸਾਨ ਵੀਰ ਆਪਣੀ, ਮਿੱਟੀ ਦੀ ਸਿਹਤ ਦਾ ਪਤਾ ਲੱਗਦਾ ਅਤੇ ਖਾਦ ਉਸ ਆਧਾਰ 'ਤੇ ਆਪਾਂ ਨੂੰ ਪਾਉਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ ਜੀ। ਹੂੰ ਹੂੰ
ਦੂਸਰਾ ਇਹ ਹੈ ਕਿ ਬੀਜ ਸੋਧ, ਅਤੇ ਤੀਸਰੀ ਚੀਜ਼ ਹੈ ਕਿ ਬੀਜ ਦੀ ਜਦੋਂ ਚੋਣ ਕਰਨੀ ਹੈ, ਉਹ ਸਹੀ ਚੋਣ ਕਰਨ।
ਹੂੰ ਹੂੰ ਹੂੰ
ਯੂਨੀਵਰਸਿਟੀ ਦੇ ਜਿਹੜੇ ਆਪਣੇ ਕੇਂਦਰ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਇੱਕ ਨੰਬਰ ਗੇਟ ਹੈ, ਫਾਰਮ ਸਲਾਹਕਾਰ ਸੇਵਾ ਕੇਂਦਰ ਨੇ, ਉੱਥੋਂ ਬੀਜ ਖਰੀਦਣ ਅਤੇ ਕੋਸ਼ਿਸ਼ ਕਰਨ ਕਿ ਜਿਹੜਾ ਉਹ ਸੋਧਿਆ ਹੋਇਆ ਬੀਜ ਜਿਹੜਾ ਆ ਉਹ ਯੂਨੀਵਰਸਿਟੀ ਤੋਂ ਲੈ ਕੇ ਉਸ ਤੋਂ ਬਾਅਦ ਪਰਾਲੀ ਦੀ ਸਾਂਭ ਸੰਭਾਲ ਜ਼ਰੂਰ ਕਰਨ।
ਹੂੰ ਜੀ।
ਅਤੇ ਨਦੀਨਾਂ ਦੇ ਲਈ ਜਿਹੜੀ ਮੈਂ ਗੱਲ ਕੀਤੀ ਹੈ ਕਿ ਜਦੋਂ ਵੀ ਬਿਜਾਈ ਕਰਨੀ ਹੈ, ਨਾਲ ਦੀ ਨਾਲ ਜਿਹੜੇ ਆ ਉਹ ਨਦੀਨਾਂ ਦੇ ਉੱਤੇ ਕਾਬੂ ਕਰਨ, ਕਿਉਂਕਿ ਨਦੀਨ ਜਿਹੜੇ ਉਹ ਚਾਲੀ ਤੋਂ ਪੰਜਾਹ ਪਰਸੈਂਟ ਤੱਕ ਸਾਡਾ ਝਾੜ ਘਟਾ ਦਿੰਦੇ ਜੇ ਆਪਾਂ ਉਹਨੂੰ ਸਮੇਂ ਸਿਰ ਕਾਬੂ ਨਹੀਂ ਕਰਦੇ। ਅਤੇ ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਕੰਟਰੋਲ ਕਰਕੇ ਅਸੀਂ ਇੱਕ ਵਧੀਆ ਜਿਹੜਾ ਝਾੜ ਲੈ ਸਕਦੇ ਹਾਂ।
ਬਿਲਕੁਲ ਠੀਕ ਹੈ ਜੀ। ਹੂੰ
ਅਤੇ ਸਾਨੂੰ ਇਹ ਜਿਹੜੀਆਂ ਤਕ ਤਕਨੀਕਾਂ, ਜਿਹੜੀਆਂ ਯੂਨੀਵਰਸਿਟੀ ਦੀਆਂ ਤਕਨੀਕਾਂ, ਉਹ ਜ਼ਰੂਰ ਅਪਣਾਉਣ ਅਤੇ ਰਸਾਲੇ ਜਿਹੜੇ ਯੂਨੀਵਰਸਿਟੀ ਦੇ ਉਹ ਜ਼ਰੂਰ ਪੜ੍ਹਨ, ਕਿਉਂਕਿ ਉਹਦੇ 'ਚ ਨਵੀਂ ਜਿਹੜੀ ਵੀ ਖੋਜ ਹੁੰਦੀ ਆ ਹਰ ਸਾਲ, ਉਹ ਉਸ ਅਸੀਂ ਰਸਾਲਿਆਂ ਦੇ ਵਿੱਚ ਜਦੋਂ ਆਪਾਂ ਐਡ ਕਰਦੇ ਹਾਂ ਅਤੇ ਉਹਨਾਂ ਨੂੰ ਉੱਥੋਂ ਜਾਣਕਾਰੀ ਜਿਹੜੀ ਆ ਉਹ ਭਰਪੂਰ ਮਿਲਦੀ ਹੈ।
ਜੀ। ਹੂੰ ਹੂੰ ਬਿਲਕੁਲ ਠੀਕ ਹੈ ਜੀ, ਕਿਉਂਕਿ ਯੂਨੀਵਰਸਿਟੀ ਦੀ ਜਿਹੜੀਆਂ ਪ੍ਰਕਾਸ਼ਨਾਂ ਵਾ, ਜੋ ਵੀ ਸਾਰੇ ਤਜਰਬੇ ਤਜਰਬਿਆਂ ਤੋਂ ਜੋ ਅਸੀਂ ਨਿਚੋੜ ਕੱਢਿਆ ਹੁੰਦਾ, ਉਹ ਨਿਚੋੜ ਉਹਦੇ ਵਿੱਚ ਦਰਜ ਕੀਤਾ ਹੁੰਦਾ।